ਹਵੇਲੀਆਂ ਵਾਲੇ, ਜ਼ਮੀਨਾਂ ਵਾਲੇ, ਅੱਜ ਵੀ ਚੀਜ਼ਾਂ ਪਈਆਂ ਨੇ, ਲੋਕੀ ਵਾਹ ਰਹੇ ਨੇ ਤੇ ਆਪ ਉੱਥੇ ਟੈਕਸੀਆਂ ਚਲਾਉਂਦੇ ਆ, ਰੈਸਟੋਰੈਂਟਾਂ 'ਚ ਕੰਮ ਕਰਦੇ ਆ। ਅੱਜ ਬੱਚਿਆਂ ਦਾ ਵੀ ਉਹੀ ਹਾਲ ਹੈ। ਤੁਹਾਨੂੰ ਪਤਾ ਕੈਨੇਡਾ 'ਚ ਕੀ ਹੋ ਰਿਹਾ, ਅਮਰੀਕਾ 'ਚ ਕੀ ਹੋ ਰਿਹਾ? ਜਿਸ ਬੰਦੇ ਨੇ ਆਪਣਾ ਘਰ ਛੱਡਤਾ, ਜਿਸ ਬੰਦੇ ਨੇ ਆਪਣੀ ਜੜ ਛੱਡਤੀ, ਉਹਦਾ ਵੰਸ਼, ਉਹਦਾ ਪਰਿਵਾਰ, ਉਹਦੀ ਹੌਦ ਮੁੱਕ ਜਾਂਦੀ ਹੁੰਦੀ ਹੈ। ਉੱਥੇ ਆ ਜਾਣੀ ਹੈ। ਇਸ ਕਰਕੇ ਇਦਾਂ ਦੇ ਹੋਏ ਆ ਕਿਉਂਕਿ ਸਾਰੇ ਸਾਰੇ ਬਾਹਰ ਨੇ। ਯਾਦ ਰੱਖਿਓ, ਮੈਂ ਆਪਣੇ ਪਿੰਡ ਗਿਆ ਕਨੀਚ ਦੁਰਾਏ ਦੇ ਕੋਲ, ਮੇਰੇ ਨਾਲ ਚੱਲਿਓ ਜੀ ਸਾਰੇ। ਵੱਡੀਆਂ ਵੱਡੀਆਂ ਕੋਠੀਆਂ ਸਰਦਾਰਾਂ ਦੀਆਂ, ਜ਼ਮੀਨਾਂ ਤਿੰਨ ਸੌ ਏਕੜ, ਚਾਰ ਸੌ ਏਕੜ, ਉਹ ਥੜੇ ਜਿੱਥੇ ਕਿਤੇ ਬਜ਼ੁਰਗ ਸੌਂਦੇ ਹੁੰਦੇ ਸੀ, ਉਹ ਉਹ ਵੰਸ਼ ਹੈ ਜੀ ਭਾਈ ਜੋਗਾ ਸਿੰਘ ਦਾ, ਜਿਹਦੀ ਮੈਂ ਨੌਵੀਂ ਪੁਸ਼ਤ ਆਂ। ਉੱਥੇ ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਐ, ਚਮਗਿੱਦੜਾਂ ਰਹਿੰਦੀਆਂ ਨੇ। ਮੈਂ ਉਹ ਮੜੀਆਂ ਜਿੱਥੇ ਮੇਰੇ ਵੱਡ ਵਡੇਰਿਆਂ ਦੀਆਂ ਮੜੀਆਂ ਰੇਲਵੇ ਦੇ ਨਾਲ ਸ਼ੇਰ ਸ਼ਾਹ ਸੂਰੀ ਦੀ ਉੱਥੇ ਬਣੀ ਹੋਈ ਆ ਬਾਉੜੀ, ਬਾਉੜੀ ਸਮਝਦੇ ਹੋ ਜੇ ਪਾਣੀ ਹੁੰਦਾ, ਘੋੜੇ ਪਾਣੀ ਪੀਂਦੇ ਹੁੰਦੇ ਚ। ਉਹ ਮੈਂ ਦੇਖਦਾ ਤੇ ਬੈਠ ਕੇ ਹਰ ਸਾਲ ਦਸ ਵਾਰੀ ਜਾਣਾ, ਦਸ ਵਾਰੀ ਰੋਣਾ ਬਈ ਇੱਥੇ ਮੇਰਾ ਬਾਪੂ ਸੀ, ਇੱਥੇ ਮੇਰਾ ਦਾਦਾ ਸੀ, ਇੱਥੇ ਆ ਸੀ। ਉੱਥੇ ਕੌਣ ਰਹੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜੇ ਮੈਂ ਬੋਲਿਆ ਤਾਂ ਤੁਸੀਂ ਮਿੰਟੋ ਮਿੰਟੀ ਕੱਲ੍ਹ ਨੋਟਿਸ ਆ ਜਾਣਾ। ਕੌਣ ਰਹਿ ਰਿਹਾ ਤੁਸੀਂ ਵੀ ਜਾਣਦੇ ਹੋ, ਕੀ ਉੱਥੇ ਹੋ ਰਿਹਾ ਇਹ ਵੀ ਤੁਸੀਂ ਜਾਣਦੇ ਹੋ, ਤੁਸੀਂ ਦੇਖਿਆ। ਮੇਰੀ ਰੂਹ ਕੰਬਦੀ ਹੈ। ਤੇ ਮੇਰੇ ਨਾਲ ਦੇ ਵੱਡ ਵੱਡੇ ਚਾਚੇ ਤਾਇਆਂ ਦੇ ਮੁੰਡੇ ਕਰੋੜਪਤੀ, ਅਰਬਪਤੀ, ਹਵੇਲੀਆਂ ਵਾਲੇ, ਜ਼ਮੀਨਾਂ ਵਾਲੇ, ਅੱਜ ਵੀ ਚੀਜ਼ਾਂ ਪਈਆਂ ਨੇ, ਲੋਕੀ ਵਾਹ ਰਹੇ ਨੇ ਤੇ ਆਪ ਉੱਥੇ ਟੈਕਸੀਆਂ ਚਲਾਉਂਦੇ ਆ, ਰੈਸਟੋਰੈਂਟਾਂ 'ਚ ਕੰਮ ਕਰਦੇ ਆ। ਅੱਜ ਬੱਚਿਆਂ ਦਾ ਵੀ ਉਹੀ ਹਾਲ ਹੈ। ਤੁਹਾਨੂੰ ਪਤਾ ਕੈਨੇਡਾ 'ਚ ਕੀ ਹੋ ਰਿਹਾ, ਅਮਰੀਕਾ 'ਚ ਕੀ ਹੋ ਰਿਹਾ? ਜਿਸ ਬੰਦੇ ਨੇ ਆਪਣਾ ਘਰ ਛੱਡਤਾ, ਜਿਸ ਬੰਦੇ ਨੇ ਆਪਣੀ ਜੜ ਛੱਡਤੀ, ਉਹਦਾ ਵੰਸ਼, ਉਹਦਾ ਪਰਿਵਾਰ, ਉਹਦੀ ਹੌਦ ਮੁੱਕ ਜਾਂਦੀ ਹੁੰਦੀ ਹੈ, ਉਹ ਨਸਲ ਮੁੱਕ ਜਾਂਦੀ ਹੁੰਦੀ ਹੈ। ਤੇ ਅੱਜ ਪੰਜਾਬ ਦਾ ਇਹ ਹਾਲ ਹੈ। ਮੈਂ ਹੋਕਾ ਦੇ ਕੇ ਆਇਆ ਸੀ, ਓਏ ਆਪਣੀਆਂ ਜ਼ਮੀਨਾਂ ਨਾ ਵੇਚ ਕੇ ਬੱਚਿਆਂ ਦੇ ਕੋਲ ਜਾਓ। ਵੱਡੀਆਂ ਵੱਡੀਆਂ ਟੌਰਾਂ ਆਪਾਂ ਮਾਰਦੇ ਆ ਨਾ, ਉੱਥੇ ਜਾ ਕੇ ਹੈ ਕੱਖ ਨਹੀਂ, ਫੋਕਾ ਸਾਰਾ ਕੁਝ। ਮੈਂ ਦੇਖ ਕੇ ਆਇਆ, ਮੈਨੂੰ ਪੀਆਰ ਮਿਲਦੀ ਕੈਨੇਡਾ ਦੀ, ਆਸਟ੍ਰੇਲੀਆ ਦੀ, ਅਮਰੀਕਾ ਦੀ, ਤੁਸੀਂ ਆ ਜਾਓ ਭਾਜੀ, ਕ੍ਰਿਕਟ ਖਿਲਾਓ ਇੱਥੇ ਤੁਹਾਨੂੰ ਇੰਡਸਟਰੀ, ਡੇਢ ਸੌ ਏਕੜ ਜ਼ਮੀਨ ਤਾਂ ਉੱਥੇ ਆਸਟ੍ਰੇਲੀਆ 'ਚ ਮੈਨੂੰ ਦੇਣ ਨੂੰ ਤਿਆਰ ਸੀ, ਬਣਾ ਦੇਣੇ ਸਰਕਾਰ ਕਹਿੰਦੀ। ਮੈਂ ਕਹਿੰਦਾ ਨਾ, ਆਪਦੀ ਝੁੱਗੀ ਛੱਡ ਕੇ ਨਹੀਂ ਆਉਣਾ ਭਾਈ, ਆਪਾਂ ਨੂੰ ਤਾਂ ਆਪਣਾ ਦੇਸ਼ ਤੇ ਆਪਣਾ ਪੰਜਾਬ ਬਹੁਤ ਪਿਆਰਾ। ਸੋ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਮੈਂ ਉਹ ਫਿਲਮਾਂ ਦੇ ਵਿੱਚ ਇਹ ਪੇਸ਼ਕਸ਼ ਜ਼ਰੂਰ ਰਿੱਕੀ ਅੱਗੇ ਡਾਇਰੈਕਟਰ ਨੂੰ ਕਰੂੰਗਾ, ਕਿਉਂਕਿ ਕਰਨਾ ਐਕਟਰ ਨੇ ਉਹ ਜੋ ਡਾਇਰੈਕਟਰ ਚਾਹੁੰਦਾ ਹੈ ਕਿ ਤੁਹਾਨੂੰ ਇਹ ਪਤਾ ਹੋਵੇ ਵੀ ਉੱਥੇ ਦੀ ਲਾਈਫ ਕਿੰਨੀ ਦਰਦਨਾਕ ਹੈ। ਮਹਾਰਾਜ, ਇੱਕ ਇੱਕ ਕਮਰੇ ਦੀ ਧੀਏ ਮੇਰੀਏ, ਚਾਰ ਮੁੰਡੇ ਤੇ ਦਸ ਕੁੜੀਆਂ ਮੈਂ ਦੇਖੀਆਂ ਨੇ। ਤੇ ਜਦ ਵੀ ਮੈਂ ਜਾਂਦਾ, ਉਹ ਵਿਚਾਰੀਆਂ ਧੀਆਂ ਤੇ ਮੁੰਡੇ ਤੇ ਬਜ਼ੁਰਗ ਤੇ ਬਜ਼ੁਰਗਣੀਆਂ ਮੇਰੇ ਕੋਲ ਬਹਿ ਬਹਿ ਕੇ ਰੋਂਦੇ ਨੇ। ਅੱਜ ਵੀ ਮੇਰਾ ਤਖਤ ਬ- ਉੱਥੇ ਮੈਲਬਰਨ ਲੱਗਦਾ ਹੈ, ਜਿੱਥੇ ਸੌ ਡੇਢ ਸੌ ਬਜ਼ੁਰਗ ਧੀਆਂ ਭੈਣਾਂ ਕੇ ਰੋਂਦੀਆਂ ਸੀ, ਕੀ ਕਰੀਏ ਬਾਪੂ? ਤੇ ਮੈਂ ਕਿਹਾ ਇੱਥੇ ਕਰਨ ਕੀ ਆਏ ਸੀ? ਜਿਹਦੇ ਕੋਲ ਦੋ ਕਿੱਲੇ, ਤਿੰਨ ਕਿੱਲੇ, ਪੰਜ ਕਿੱਲੇ ਜ਼ਮੀਨ ਹੈ, ਰੋਟੀ ਤਾਂ ਤੁਹਾਨੂੰ ਮਿਲਦੀ ਹੈ, ਆਪਣੇ ਪੰਜਾਬ ਦੀ ਧਰਤੀ ਹੈ। ਇਸ ਕਰਕੇ ਇਸ ਦੇਸ਼ ਦਾ ਇਹ।